पी24 देख रहे सारे दर्शकਾਂ ਦਾ ਸਵਾਗਤ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿਕਾਸ ਲਈ ਬਹੁਤ ਵਧੀਆ ਕੰਮ ਕੀਤਾ ਹੈ ਰੁਪਿੰਦਰ ਸਿੰਘ ਹੈਪੀ ਆਮ ਆਦਮੀ ਪਾਰਟੀ ਤੋਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਆਮ ਆਦਮੀ ਪਾਰਟੀ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਵਿਸਥਾਰ ਨਾਲ ਦੱਸਿਆ ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਪੰਜਾਬ ਦੇ ਵਿਕਾਸ ਲਈ ਕਈ ਮਹੱਤਵਪੂਰਨ ਕਦਮ ਚੁੱਕੇ ਹਨ ਵਿਧਾਇਕ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਪੰਜਾਬ ਦੇ ਵਿਕਾਸ ਲਈ ਵਚਨਬੱਧ ਹੈ ਅਤੇ ਉਹ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਹਮੇਸ਼ਾ ਤਿਆਰ ਹਨ ਵਿਧਾਇਕ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਪੰਜਾਬ ਦੇ ਵਿਕਾਸ ਲਈ ਕਈ ਹੋਰ ਮਹੱਤਵਪੂਰਨ ਕਦਮ ਚੁੱਕਣ ਜਾ ਰਹੀ ਹੈ ਉਹਨਾਂ ਕਿਹਾ ਕਿ ਇਹ ਸਰਕਾਰ ਦੀ ਤਰਜੀਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਬਿਹਤਰ ਸਹੂਲਤਾਂ ਮਿਲਣ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋਵੇ ਵਿਧਾਇਕ ਨੇ ਕਿਹਾ ਕਿ ਉਹ ਲੋਕਾਂ ਨਾਲ ਮਿਲ ਕੇ ਕੰਮ ਕਰਨਗੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਹਮੇਸ਼ਾ ਤਿਆਰ ਰਹਿਣਗੇ ਪੇਸ਼ਾ ਐਪੀ 24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ ਜੀ ਸਰ ਜੈਪੀ ਜੈਪਾ ਸਾਥੀਓ ਸਾਥੀਓ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ 2022 ਦੇ ਵਿੱਚ ਤੇ ਲੋਕਾਂ ਨੇ ਬਹੁਤ ਸੁਖ ਦਾ ਸਾਲਿਆ ਖਾਸ ਕਰਕੇ ਪੰਜਾਬ ਦੇ ਜਿਹੜੇ ਤਲਬਤ ਵਰਗ ਸੀਗਾ ਐਸਸੀ ਕਮਿਊਨਿਟੀ ਸੀ ਉਹਨਾ ਉਹਨਾਂ ਨੇ ਵੀ ਬਹੁਤ ਜੀ ਮੈਂ ਅਪਰੀਸ਼ੀਏਟ ਕੀਤਾ ਤੇ ਬਹੁਤ ਸਾਥ ਦਿੱਤਾ ਸਾਰੇ ਵਰਗਾਂ ਨੇ ਸਾਥ ਦਿੱਤਾ ਜੇ ਉਹ ਕਿਸੇ ਵੀ ਕਮਿਊਨਿਟੀ ਨੂੰ ਬਲਾਉਂ ਕਰਦਾ ਸੀ ਪਰ ਬਹੁਤ ਸਾਰੀਆਂ ਐਦਾਂ ਦੀਆਂ ਕਮੀਆਂ ਸੀ ਜੋ ਪਹਿਲਾਂ ਦੀ ਸਰਕਾਰਾਂ ਨੇ ਨਹੀਂ ਪੂਰੀਆਂ ਕੀਤੀਆਂ ਤੇ ਉਹ ਸਾਨੂੰ ਆਮ ਆਦਮੀ ਪਾਰਟੀ ਨੂੰ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਆਪਣੇ ਆਪ ਨੂੰ ਇੱਕ ਕਿਸਮ ਦਾ ਸਮਝਦੇ ਹਾਂ ਕਿ ਸਾਡੀ ਸਰਕਾਰ ਦੇ ਸਮੇਂ ਦੇ ਵਿੱਚ ਇਹ ਕੰਮ ਜਿਹੜਾ ਉਹ ਹੋਣ ਜਾ ਰਿਹਾ ਹੈ ਇਹ ਸਾਡੀ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣੀ ਕਈ ਚੀਜ਼ਾਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਸਾਡੇ ਸਾਹਮਣੇ ਜਦੋਂ ਅਸੀਂ ਚੋਣ ਜਿੱਤ ਕੇ ਆਏ ਤਾਂ ਅਸੀਂ ਇੱਕ ਸੋਚ ਲੈ ਕੇ ਚੱਲੇ ਦੋ ਤਸਵੀਰਾਂ ਦੀ ਸੋਚ ਜਿਹੜੀ ਅਸੀਂ ਉਹ ਹਮੇਸ਼ਾ ਅੱਗੇ ਰੱਖੀ ਇਹ ਚੀਜ਼ ਦੀ ਆਪ ਸਦਾ ਪ੍ਰੋਗਰੈਸਿੰਗ ਦੀ ਤੇ ਸਾਡੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਜਿਨ੍ਹਾਂ ਦੇ ਕੱਲ ਹੀ ਜਨਮ ਦਿਵਸ ਪਮਨਾ ਕੇ ਹਟਿਆ ਉਹਨਾਂ ਇਹ ਦੋ ਜਿਹੜੇ ਸੋਚ ਰਿਆਂ ਦੀ ਧਾਰਨੀ ਸੀਗੇ ਅਸੀਂ ਅਸ ਤੱਕ ਅਸੀਂ ਆਪਣੇ ਹਰੇਕ ਦਫ਼ਤਰ ਦੇ ਵਿੱਚ ਇਹਨਾਂ ਦੀ ਫੋਟੋ ਲਾਈਆਂ ਹੋਈਆਂ ਨੇ ਉਹਦੇ ਚ ਸਰਕਾਰੀ ਦਫ਼ਤਰਾਂ ਚ ਵੀ ਆਰਡਰ ਹੈਗਾ ਕਿ ਫੋਟੋ ਲਾਉਣੀ ਹੈ ਤੇ ਨਹੀਂ ਤਾਂ ਹੁਣ ਤੱਕ ਮੁੱਖ ਮੰਤਰੀਆਂ ਦੀਆਂ ਫੋਟੋਆਂ ਜਿਹੜੀਆਂ ਸੀਗੀਆਂ ਜਾਂ ਮਨ ਕੋਈ ਵੀ ਲਾਗੇ ਪਰ ਅਸੀਂ ਇੱਕ ਸੋਚ ਲੈ ਕੇ ਚੱਲੇ ਆ ਇਸ ਕਰਕੇ ਅਸੀਂ ਨਵੀਂ ਫੋਟੋ ਜਿਹੜੀ ਆ ਉਹ ਹਰੇਕ ਪਾਸੇ ਲਾਉਣੀ ਆ ਸੋ ਪੰਜਾਬ ਸਰਕਾਰ ਵਿੱਚ ਜਿਹੜਾ ਅਸੀਂ ਪਹਿਲਾਂ ਸੋਚ ਕੇ ਚੱਲੇ ਸੀ ਆ ਦੋਸੇ ਤੇ ਕੰਮ ਕਰਿਆ ਹੈ ਜਾਂ ਭ੍ਰਿਸ਼ਟਾਚਾਰ ਦਾ ਖਾਤਮਾ ਉਹ ਸੀ ਜਰੂਰ ਕਰਾਂਗੇ ਤੇ ਉਹਦੇ ਵੱਲ ਕਦਮ ਵਧਿਆ ਹੋਇਆ ਤੇ ਉਹ ਜਦੋਂ ਇੰਸਟਾਚਰ ਦਾ ਖਾਤਮਾ ਹੋਊਗਾ ਤਾਂ ਆਮ ਲੋਕ ਜਿਹੜੇ ਨੇ ਗਰੀਬ ਲੋਕ ਜਿਹੜੇ ਨੇ ਬੱਲੇ ਕਚੇ ਲੋਕ ਜਿਹੜੇ ਨੇ ਉਹਨਾਂ ਨੂੰ ਤਾਂ ਹੀ ਪੋਸਟਾਂ ਮਿਲਣਗੀਆਂ ਤਾਂ ਹੀ ਉਹ ਉੱਚੀਆਂ ਪੋਸਟਾਂ 'ਤੇ ਆਉਣਗੇ ਨਹੀਂ ਤਾਂ ਜਿਵੇਂ ਪਹਿਲਾਂ ਚੱਲਦਾ ਆ ਰਿਹਾ ਉਹ ਜੇ ਦੇਸ਼ ਨੂੰ ਆਜ਼ਾਦ ਹੋਏ 75 ਸਾਲ ਪਰ ਜਿਹੜਿਆਂ ਦੇਸ਼ ਦੇ ਵਿੱਚ ਸਾਰੀਆਂ ਹਾਈ ਕੋਰਟਾਂ ਵਿੱਚ ਕਿਸੇ ਵੀ ਰਾਜ ਦੇ ਵਕੀਲਾਂ ਦਾ ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸੀਐਸਟੀ ਲੈ ਕੋਈ ਰਾਖਮ ਕਰਨੀ ਸੀ ਇਹ ਬਹੁਤ ਜ਼ਰੂਰੀ ਸੀਗਾ ਜਦੋਂ 2017 ਦੇ ਵਿੱਚ ਸਾਡੀ ਪਾਰਟੀ ਦੀ ਮੰਗ ਸੀ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ ਜਿਸ ਨੂੰ ਦੇਸ਼ ਵਿੱਚ ਦਲ ਵਿਰੋਧੀ ਪਾਰਟੀ ਵਜੋਂ ਵੀ ਜਾਣਿਆ ਜਾਂਦਾ ਕਿਉਂਕਿ ਉਹਨਾਂ ਨੇ ਕੀਤਾ ਕੁਝ ਨਹੀਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਨੇ ਜਿਸ ਨੇ ਹਮੇਸ਼ਾ ਦਲਤਾਂ ਦੇ ਵਿਰੁੱਧ ਫੈਸਲੇ ਲਏ ਸਾਡੀ 5 ਸਾਲ ਸਾਡੀ ਮੰਗ ਵਾ ਜਿਹੜਾ ਉਹ ਕੋਈ ਇਹਨਾਂ ਨੇ ਧਿਆਨ ਨਹੀਂ ਦਿੱਤਾ ਸਿਰ ਗੱਲਾਂ ਦੇ ਵਿੱਚ ਸਮਾਂ ਟਪਾਉਂਦੇ ਨੇ ਡੰਗ ਕੌਮ ਕੰਮ ਜਿਹੜਾ ਕਰਦੇ ਕਿ ਜਦੋਂ 2022 ਦੇ ਵਿੱਚ ਲੋਕਾਂ ਨੇ ਬਹੁਤ ਵੱਡਾ ਫਖਫਾ ਦਿੱਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਨੂੰ ਮੌਕਾ ਮਿਲਿਆ ਫਿਰ ਪੰਜਾਬ ਦੇ ਗਿਣसूची ਜਾਤੀਆਂ ਜਨ ਜਾਤੀਆਂ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਤੁਹਾਡੇ ਬੱਚਿਆਂ ਨੂੰ ਹਾਈ ਕੋਰਟ 'ਚ ਰੱਖਵਾ ਕਰਨ ਵਿਵੰ ਇਹ ਪਹਿਲਾਂ ਕੀਤਾ ਹੋਇਆ ਸੀਗਾ ਸੋ ਉਹਦੇ ਤਹਿਤ ਜਦੋਂ ਜੇਕਰ ਸਰਕਾਰੀ ਵਕੀਲਾਂ ਨਾਲ ਰੱਖਵਾ ਕਰਨ ਉਸ ਜਾਤੀ ਦਾ ਬੱਚਾ ਹਾਈ ਕੋਰਟ ਸੁਪਰੀਮ ਕੋਰਟ ਦਾ ਜਾਚੀ ਬਣ ਗਿਆ ਇਹ ਗੱਲ ਕਾਂਗਰਸ ਪਾਰਟੀ ਨੇ ਪਿਛਲੇ 75 ਸਾਲਾਂ ਤੱਕ ਨਹੀਂ ਕੀਤੀ ਸਿਰਫ ਦਲ ਮਿਲਕਸਰ ਸਾਹਿਬ ਦੇ ਨਾਮ ਤੇ ਦਲਤਾ ਦੇ ਨਾਮ ਕੀਤੀਆਂ ਉਹ ਵੋਟਾਂ ਲੈਂਦੇ ਰਹੇ ਪਰ ਉਹਨਾਂ ਨੇ ਕਦੇ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਦੇ ਉਹਨਾਂ ਨੇ ਇਸ ਗੱਲ ਦਾ ਜਿਹੜਾ ਸਮਰਥਨ ਨਹੀਂ ਕੀਤਾ ਸੋ ਮੈਂ ਇਸ ਕਰਕੇ ਤੁਹਾਨੂੰ ਦੱਸ ਰਿਹਾ ਮੈਂ ਕੋ ਪ੍ਰੋਪਰ ਡਾਟੇ ਨੇ ਪ੍ਰੋਪਰ ਅੰਕੜੇ ਤੇ ਇਸ ਗੱਲ ਕਰਦੇ ਹਾਂ ਕਿਸੇ ਨੇ ਕਦੇ ਨਹੀਂ ਸੋਚਿਆ ਕਿ ਦਿੱਤਾ ਦੇ ਬੱਚਿਆਂ ਨੂੰ ਚੰਗੇ ਪੜੇ ਜਗੇ ਨੇ ਨੂੰ ਹਾਈ ਕੋਰਟ ਕੋਟਾਂ ਦੇ ਵਿੱਚ ਵਕੀਲਾਂ ਦੇ ਉਹਦੇ ਵਿੱਚ ਇੱਕ ਦੇ ਰਾਖਵਾਂ ਕਰਨ ਜਿਹੜਾ ਦਿੱਤਾ ਜਾਵੇ ਸਿਰਫ ਆਮ ਆਦਮੀ ਬਾਤ ਕੇ ਸੋਚਿਆ ਜਦੋਂ ਸਾਡੀ ਸਰਕਾਰ ਬਣੀ ਸਾਡੇ ਰਾਸ਼ਟਰੀ ਕਨਵੀਨਰ ਅਨਵਿੰਦ ਕੇਜਰੀਵਾਲ ਜੀ ਦੇ ਪੰਜਾਬ ਦੇ ਮੁੱਖ ਮੰਤਰੀਏ ਤੁਰੰਤ ਹੁਕਮ ਦਿੱਤਾ ਜਿੱਥੇ ਵੀ ਸਰਕਾਰੀ ਵਕੀਲਾਂ ਦੇ ਸਾਮੀਆਂ ਖਾਸ ਕਰ ਹਾਈ ਕੋਰਟ ਵਿੱਚ ਜਲਦੀ ਹੀ ਪ੍ਰਬੰਧ ਕੀਤਾ ਜਾਵੇ ਇਸ ਗੱਲ ਉੱਤੇ ਧਿਆਨ ਦਿਦਾ ਦਿੱਤਾ ਜਾਵੇ ਕਿ ਜਦੋਂ ਸਰਕਾਰ ਬਣੀ ਰਾਸ਼ਟਰੀ ਕੋਰੋਨਾ ਅਰਣ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਆਤਮਾ ਜੀ ਤੁਰੰਤ ਹੁਕਮ ਦਿੱਤਾ ਕਿ ਸਕਾਰੀ ਵਿਕਿਲਾਨੀ ਅਸਾਮੀਆਂ ਖਾਸ ਕਰ ਹਾਈ ਕੋਰਟ ਦੇ ਉਥੇ ਜਲਦੀ ਪ੍ਰਬੰਧ ਕੀਤਾ ਜਾਵੇ ਅਸੀਂ ਜਦੋਂ 2017 ਵਿੱਚ ਖੋਜ ਲਈ ਕੋਚ ਕੇ ਲਿਆ ਕਿ ਉਸ ਸਮੇਂ ਅਸੀਂ ਪਹਿਲੀ ਵਾਰ 58 ਅਸਾਮੀਆਂ ਵਿੱਚ ਰੱਖਵੇਂ ਕਰਨ ਦੀ ਬਸਤਾ ਜਨ ਦੀ ਹੈ ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਹੋਵੇ ਡਿਪਟੀ ਐਡਵੋਕੇਟ ਜਨਰਲ ਹੋਵੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਹੋਵੇ ਡਿਪਟੀ ਐਡਵੋਕੇਟ ਜਨਰਲ ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ অন ਰਿਕਾਰਡ ਇਹ ਮੈਂ ਤਾਂ बोल ਰਿਹਾ ਕਿਉਂਕਿ ਮੀਡੀਆ ਦੇ ਮਾਧਮ ਰਹੀਂ ਪਤਾ ਲੱਗ ਸਕੇ ਕਿ ਕਿਹੜੀਆਂ ਕਿਹੜੀਆਂ ਪੋਸਟਾਂ ਦੇ ਉੱਤੇ ਗੱਲ ਹੋ ਰਹੀ ਹੈ ਕਿਹਦੇ ਲਈ ਅਸੀਂ ਰੱਖਣਾ ਕਰਨ ਲੈ ਕੇ ਆਏ ਹਾਂ ਇਹ ਆਮ ਆਨਵੀ ਪਾਰਟੀ ਦੀ ਸਰਕਾਰ ਵੱਲੋਂ ਦਲਕਾਤੇ ਪੰਚੂਰ ਦੇ ਅੰਤਿਛੀ ਜਾਤੀਆਂ ਦੇ ਹੱਕ ਵਿੱਚ ਲਿਆ ਗਿਆ ਇੱਕ ਵੱਡਾ ਇਤਿਹਾਸਿਕ ਫੈਸਲਾ ਸਾਹਮਣੇ ਆਇਆ ਤੁਸੀਂ ਇੱਕ ਗੱਲ ਧਿਆਨ ਚ ਰੱਖਿਓ ਜਦੋਂ ਮੁੱਖ ਮੰਤਰੀ ਸਦਾ ਕੁਆਂ ਸਮਾਨ ਸਾਹਿਬ ਅਰਵਿੰਦ ਕੇਜਰੀਵਾਲ ਜੀ ਦੀ ਸੂਚਨਾ ਸੀ ਲੈ ਕੇ ਕੱਲੇ ਆ ਤਾਂ ਅਸੀਂ ਆਮ ਲੋਕਾਂ ਦੇ ਲਈ ਦਲ ਖਾਸ ਦਾ ਦਲ ਵਰਗਾਂ ਦੇ ਲਈ ਜਦ ਬਹੁਤ ਲੋੜਵੰਦਾਂ ਦੇ ਲਈ ਸ਼ੁਰੂ ਤੋਂ ਕੰਮ ਕਰਦੇ ਆ ਰਹੇ ਹਾਂ ਇਹਦੇ ਵਿੱਚ ਜਦੋਂ ਮਾਪਦੰਡ ਦੀ ਗੱਲ ਕਰਦੇ ਆ ਜਾਂ ਬੜਾ ਵੱਡਾ ਖਲਾਅ ਜਿਹੜਾ ਪਿੱਛੇ ਆਇਆ ਸੀ ਉਹ ਉਸ ਤੋਂ ਦੱਸਦੇ ਆ ਇਹ ਮਾਪਦੰਡ ਸੀ ਕਿ ਸੀਨੀਅਰ ਐਡਵੋਕੇਟ ਜਨਰਲ ਦੇ ਉਹਦੇ ਲਈ ਆਮਦਨ ਜਿਹੜੀ ਹੈ 20 ਲੱਖ ਰੁਪਏ ਸਲਾਨਾ ਹੋਣੀ ਚਾਹੀਦੀ ਚੀਜ਼ ਉਹ ਪਹਿਲਾਂ ਰੱਖਿਆ ਗਿਆ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਜਨਰਲੀ 15 ਲੱਖ ਰੁਪਏ ਸੀਨੀਅਰ ਐਡਵੋਕੇਟ ਜਨਰਲ ਲਈ 10 ਲੱਖ ਰੁਪਏ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ ਸਹਾਇਕ ਐਡਵੋਕੇਟ ਜਨਰਲ ਲਈ 3.5 ਲੱਖ ਰੁਪਏ ਅਤੇ ਐਡਵੋਕੇਟ ਔਨ ਰਿਕਾਰਡ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ ਇਹ ਸ਼ਰਤਾਂ 2017 ਦੇ ਐਕਟ ਵਿੱਚ ਸੀ ਜਦੋਂ ਅਸੀਂ ਭਾਰਤੀ ਪ੍ਰਕਿਰਿਆ ਦੇਖੀ ਸ਼ੁਰੂ ਕੀਤੀ ਉਹਨਾਂ 58 ਸਮੇ 15 ਸਮੇ ਖਾਲੀ ਸੀ ਅਸੀਂ ਦੇਖਿਆ ਖਾਲੀ ਨੂੰ ਇਸ ਕਰਕੇ ਤੇ ਕੰਮ ਕੀਤਾ ਗਿਆ 2017 ਵਿੱਚ ਜਿਹੜੇ ਆਮਦਨ ਕਰਦੇ ਮਾਪਦੰਡਾਂ ਅਨੁਸਾਰ ਯੋਗ ਵਿਦਵਾਨ ਨਿਕਲੇ ਇਸ ਕਰਕੇ ਉਹਨਾਂ ਨੇ ਕਿਹਾ ਗਿਆ ਇੱਕ ਇਤਿਹਾਸਕ ਫੈਸਲਾ ਹੈ ਕਿ ਅਸੀਂ ਸਾਰੀਆਂ ਆਮਦਨ ਸਥਿਤੀਆਂ ਤੇ ਬਹੁਤ ਖੋਜ ਕੀਤੀ ਆ ਉਸ ਤੋਂ ਬਾਅਦ ਜਿਹੜਾ ਫੈਸਲਾ ਹੈਗਾ ਖਾਸ ਕਰਕੇ ਆਮ ਸ਼੍ਰੇਣੀ ਇਸ ਫੈਸਲੇ ਕਰ ਇਹਨੂੰ ਬੜੇ ਧਿਆਨ ਨਾਲ ਸੁਣਨ ਦੀ ਲੋੜ ਜੋ ਸੀ ਐਮੈਂਡਮੈਂਟ ਕੀਤੀ ਆ ਇਸ ਫੈਸਲੇ ਕਾਰਨ ਅਨੁਸੂਚਿਤ ਜਾਤੀ ਅਨੁਸੂਚਿਤ ਜਨਜਾਤੀ ਅਤੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ ਯਾਨੀ ਕਿ 20 ਲੱਖ ਦੇ ਪ੍ਰਬੰਧ ਵਿੱਚ 10 ਲੱਖ ਰੁਪਏ 15 ਲੱਖ ਦੇ ਪ੍ਰਬੰਧ ਵਿੱਚ 7.5 ਲੱਖ ਰੁਪਏ 10 ਲੱਖ ਦੇ ਪ੍ਰਬੰਧ ਵਿੱਚ 5 ਲੱਖ ਰੁਪਏ 7 ਲੱਖ ਦੇ ਪ੍ਰਬੰਧ ਵਿੱਚ 3.5 ਲੱਖ ਰੁਪਏ 3.5 ਲੱਖ ਦੇ ਪ੍ਰਬੰਧ ਵਿੱਚ 1.75 ਲੱਖ ਰੁਪਏ ਅੱਜ ਅਸੀਂ ਇਸ ਮਾਪਦੰਡ ਵੱਡੀ ਧਿਰ ਢਿੱਡ ਦਿੱਤੀ ਹੈ ਜੋ 15 ਖਾਲੀ ਸਾਮੀਆਂ ਨੂੰ ਭਰਿਆ ਜਾ ਸਕੀ। ਇਹ ਸਾਡੀ ਇਮਾਨਦਾਰ ਸਰਕਾਰ ਦੀ ਸੋਚ ਹੈ। कि ਅਸੀਂ ਇਹਦੇ ਲਈ ਕੰਮ ਕਰਦੇ ਆ ਸਾਡੇ ਨੈਸ਼ਨਲ ਕੋਨਵੀਨਰ ਅਰਵਿੰਦ ਕੇਜਰੀਵਾਲ ਜਿਹਨੂੰ ਸਲਾਮ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਫਿਰ ਇੱਕ ਵਾਰ ਪੰਜਾਬ ਦੇ ਦਲਤਾਂ ਉਹਨਾਂ ਦੇ ਬੱਚਿਆਂ ਨੂੰ ਆਪਣਾ ਦਰਦ ਜਿਹੜਾ ਆ ਉਹਨਾਂ ਦਾ ਵੰਡਾਇਆ ਉਹਨਾਂ ਦੇ